ਹੈ ਸ- ਕਿਉਂਕਿ ਸਾਡੀ ਪਹਿਲਾਂ ਇੱਕ ਮਾਰਚ ਤੋਂ ਚ- ਅ, ਚੱਲ ਰਹੀ ਸੀਗੀ, ਉਸ ਦੇ ਵਿੱਚ ਹੋਰ ਡੂੰਘਾਈ ਨਾਲ ਜਾ ਕੇ ਜਿਹੜਾ ਕੰਮ ਕਰਨ ਸੰਬੰਧੀ ਨਿਰਦੇਸ਼ ਦਿੱਤੇ ਗਏ ਸੀਗੇ। ਇਸੇ ਲੜੀ ਦੇ ਤਹਿਤ ਹੀ ਕੱਲ ਮਿਤੀ ਦੋ ਤਰੀਕ ਨੂੰ ਬਠਿੰਡਾ ਪੁਲਿਸ ਵੱਲੋਂ ਕੁੱਲ ਦਸ ਮੁਕੱਦਮੇ ਜਿਹੜੇ ਹੈ ਦਰਜ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ ਸੱਤ ਸੌ ਛਿਹੱਤਰ ਗ੍ਰਾਮ ਜਿਹੜੀ ਹੈਗੀ ਹੈਰੋਇਨ ਬਰਾਮਦ ਹੋਈ, ਨਾਲ ਹੀ ਦੋ ਪੁਆਇੰਟ ਦੋ ਕਿਲੋ ਭੁੱਕੀ ਚੂਰਾ ਪੋਸਤ, ਗਿਆਰਾਂ ਹਜ਼ਾਰ ਡਰੱਗ ਮਨੀ, ਅੱਸੀ ਗੋਲੀਆਂ, ਪੱਚੀ ਨਸ਼ੀਲੇ ਕੈਪਸੂਲ ਇਹ ਬਰਾਮਦ ਕੀਤੇ ਗਏ। ਇਹਨਾਂ ਦਸ ਮੁਕੱਦਮਿਆਂ ਦੇ ਵਿੱਚ ਸਤਾਰਾਂ ਜਿਹੜੇ ਵਿਅਕਤੀ ਨੇ ਉਹ ਗ੍ਰਿਫਤਾਰ ਕੀਤੇ ਗਏ, ਜਿਸ ਦੇ ਵਿੱਚ ਸੋਲਾਂ ਜਿਹੜੇ ਹੈਗੇ ਪੁਰਸ਼ ਹੈ ਤੇ ਇੱਕ ਜਿਹੜੀ ਹੈਗੀ ਹੈ ਲੇਡੀ ਗ੍ਰਿਫਤਾਰ ਕੀਤੀ ਗਈ ਹੈ। ਮੇਨਲੀ ਜਿਹੜਾ ਹੈਗਾ ਇਹਨਾਂ ਦਸ ਮੁਕੱਦਮਿਆਂ ਦੇ ਵਿੱਚੋਂ ਤਿੰਨ ਮੁਕੱਦਮੇ ਜਿਹੜੇ ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਕੀਤੇ ਗਏ, ਜਿਸ ਦੇ ਵਿੱਚ ਡੀਐਸਪੀ ਸਿਟੀ ਵਨ ਸਰਦਾਰ ਹਰਬੰਸ ਸਿੰਘ ਜੀ, ਐਸਐਚਓ ਕਨਾਲ ਕਲੋਨੀ ਸਬ ਇੰਸਪੈਕਟਰ ਹਰਜੀਵਨ ਸਿੰਘ ਜੀ, ਇਹਨਾਂ ਦੀ ਟੀਮ ਵੱਲੋਂ ਲਗਾਤਾਰ ਮਿਹਨਤ ਕੀਤੀ ਜਾ ਰਹੀ ਸੀ, ਕਿਉਂਕਿ ਪਹਿਲਾਂ ਵੀ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ। ਉਸੇ ਇਨਫੋਰਮੇਸ਼ਨ ਨੂੰ ਅੱਗੇ ਇਹਨਾਂ ਨੇ ਡਿਵੈਲਪ ਕਰਦਿਆਂ ਹੋਇਆਂ ਕੱਲ ਦੋ ਵਿਅਕਤੀ ਗ੍ਰਿਫਤਾਰ ਕੀਤੇ, ਜਿਸ ਦੇ ਵਿੱਚ ਸੁਖਵਿੰਦਰ ਸਿੰਘ ਏਲੀਅਸ ਬੱਬੂ ਤੇ ਦੂਸਰਾ ਸੁਖਵਿੰਦਰ ਸਿੰਘ ਏਲੀਅਸ ਸੁੱਖਾ। ਇਹ ਦੋਵੇਂ ਬੰਦੇ ਜਿਹੜੇ ਬੀ- ਬਸ- ਬਸਤੀ ਬੀੜ ਤਲਾਬ ਦੇ ਰਹਿਣ ਵਾਲੇ ਨੇ, ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਦੋਨਾਂ ਦੀ ਪੋਜੈਸ਼ਨ ਦੇ ਵਿੱਚੋਂ ਪੰਜ ਸੌ ਤੇਰਾਂ ਗ੍ਰਾਮ ਜਿਹੜੀ ਹੈਰੋਇਨ ਸੀ ਸਾ- ਬਰਾਮਦ ਹੋਈ ਹੈ। ਇਹਨਾਂ ਦੀ ਫਰਦਰ ਜਿਹੜੀ ਹੈਗੀ ਆ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਕਿਹੜੇ ਇਹ ਜਿਹੜੇ ਬੰਦੇ ਹੈਗੇ ਆ ਦੋਨੋਂ, ਕਿਉਂਕਿ ਇਹ ਕਾਫੀ ਦੇਰ ਤੋਂ ਡਰੱਗਸ ਦਾ ਕੰਮ ਕਰ ਰਹੇ ਸੀਗੇ। ਸਰਪ੍ਰਾਈਜ਼ਿੰਗ ਦੀ ਗੱਲ ਇਹ ਹੈ ਕਿ ਜਿਹੜਾ ਇੱਕ ਸੁਖਵਿੰਦਰ ਸੁੱਖਾ ਹੈਗਾ, ਇਹਦੇ ਉੱਪਰ ਪਹਿਲਾਂ ਇੱਕ ਸਿਟੀ ਡੱਬਵਾਲੀ ਮੁਕੱਦਮਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਸਿਰਫ ਸੱਤ ਗ੍ਰਾਮ ਦਾ ਇਹਦੇ ਕੋਲ ਰਿਕਵਰੀ ਹੋਈ ਸੀਗੀ ਤੇ ਚੋਰੀ ਛੁਪੇ ਤੋਂ ਲਗਭਗ ਦੋ ਮਹੀਨਿਆਂ ਤੋਂ ਜਿਹੜਾ ਇਹ ਇਹ ਇਸੇ ਧੰਦੇ ਦੇ ਵਿੱਚ ਕੰਮ ਕਰ ਰਿਹਾ ਸੀਗਾ। ਸਬ ਇੰਸਪੈਕਟਰ ਹਰਜੀਵਨ ਸਿੰਘ ਜੀ ਕੋਲ ਕੋ- ਕਿਉਂਕਿ ਇੱਕ ਸੇਫ ਹੈਲਪਲਾਈਨ ਡਰੱਗ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਇਹ ਜਾਰੀ ਕੀਤਾ ਗਿਆ ਸੀਗਾ ਨੰਬਰ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਇਸ ਦੇ ਵਿੱਚ ਕਾਫੀ ਸਾਨੂੰ ਸ਼ਿਕਾਇਤਾਂ ਮਿਲੀਆਂ ਸੀ। ਉਹਦੇ ਵਿੱਚ ਇੱਕ ਸਾਨੂੰ ਇੱਕ ਇਨਪੁਟ ਮਿਲੀ ਸੀ ਕਿ ਵੀ ਇੱਕ ਫਲਾਂ ਬੰਦਾ ਜਿਹੜਾ ਹੈਗਾ ਉਹ ਕੰਮ ਕਰਦਾ। ਜਦੋਂ ਅਸੀਂ ਉਹਨੂੰ ਰਾਉਂਡ ਅਪ ਕੀਤਾ ਸੀਗਾ, ਉਹਦੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਸੀਗਾ ਕੁਝ ਇਨਪੁਟ ਸਾਨੂੰ ਰਿਸੀਵ ਹੋਈ ਸੀਗੀ, ਉਸੇ ਨੂੰ ਡਿਵੈਲਪ ਕਰਦਿਆਂ ਹੋਏ ਹਰਜੀਵਨ ਸਿੰਘ ਜੀ ਨੇ ਜਿਹੜੇ ਹੈਗੀ ਆ ਇਹ ਦੋ ਬੰਦੇ ਗ੍ਰਿਫਤਾਰ ਕੀਤੇ ਤੇ ਨਾਲ ਹੀ ਜਿਹੜੀ ਹੈਗੀ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਪੰਜ ਸੌ ਤੇਰਾਂ ਗ੍ਰਾਮ ਜਿਹੜੀ ਹੈਗੀ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਇੱਕ ਅ, ਗੀਤਾ ਰਾਣੀ ਨਾਮ ਦੀ ਲੇਡੀ ਵੀ ਗ੍ਰਿਫਤਾਰ ਕੀਤੀ ਗਈ, ਜਿਸ ਦੇ ਕੋਲੋਂ ਡੇਢ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਹ ਮੁਕੱਦਮਾ ਸੀਆਈਏ ਵਨ ਨੇ ਦਰਜ ਕੀਤਾ। ਇੱਕ ਦੇਵੀ ਦਿਆਲ ਤੇ ਤੇਜਪਾਲ ਸਿੰਘ, ਇਹ ਦੋ ਬੰਦੇ ਵੀ ਕੱਲ ਕਨਾਲ ਕਲੋਨੀ ਦੇ ਵਿੱਚ ਗ੍ਰਿਫਤਾਰ ਕੀਤੇ ਗਏ, ਜਿਹਦੀ ਇਨਫੋਰਮੇਸ਼ਨ ਸੀਗੀ ਇਹ ਡਰੱਗ ਹੈਲਪਲਾਈਨ ਦੇ ਉੱਪਰ ਬਰਾਮਦ ਹੋਈ ਸੀਗੀ, ਸੇਫ ਡਰੱਗ ਹੈਲਪਲਾਈਨ ਦੇ ਉੱਪਰ, ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਵੀ ਚਾਲੀ ਗ੍ਰਾਮ ਹੈਰੋਇਨ ਤੇ ਗਿਆਰਾਂ ਹਜ਼ਾਰ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਸੋ ਕੁੱਲ ਮਿਲਾ ਕੇ ਜਿਹੜੇ ਕੱਲ ਬਠਿੰਡਾ ਪੁਲਿਸ ਵੱਲੋਂ ਦਸ ਮੁਕੱਦਮੇ ਤੇ ਇਹਦੇ ਵਿੱਚ ਸਤਾਰਾਂ ਬੰਦੇ ਇਹਨਾਂ ਦੇ ਟੋਟਲ ਜਿਹੜੀ ਬਰਾਮਦਗੀ ਹੈ, ਸੱਤ ਸੌ ਛਿਹੱਤਰ ਗ੍ਰਾਮ ਹੈਰੋਇਨ, ਦੋ ਪੁਆਇੰਟ ਦੋ ਕਿਲੋ ਭੁੱਕੀ ਚੂਰਾ ਪੋਸਤ, ਅੱਸੀ ਨਸ਼ੀਲੀਆਂ ਗੋਲੀਆਂ, ਪੱਚੀ ਕੈਪਸੂਲ ਤੇ ਨਾਲ ਗਿਆਰਾਂ ਹਜ਼ਾਰ ਡਰੱਗ ਮਨੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਸੋ ਨਾਲ ਹੀ ਅਸੀਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਸ ਤਰ੍ਹਾਂ ਜੋ ਪੰਜਾਬ ਸਰਕਾਰ ਦੀ ਸੇਫ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ, ਉਸ ਦੇ ਵਿੱਚ ਸਾਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਨੇ ਮਿਲ ਰਹੀਆਂ ਨੇ ਤੇ ਬੜੀ ਇੱਕ ਪੋਜ਼ਿਟਿਵ ਗੱਲ ਹੈਗੀ ਹੈ ਵੀ ਜਿਹੜੀਆਂ ਸ਼ਿਕਾਇਤਾਂ ਨੇ ਮੋਸਟਲੀ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਫੈਕਚੁਅਲ ਸਹੀ ਨੇ ਹੈਗੀਆਂ। ਪਹਿਲਾਂ ਕਈ ਵਾਰੀ ਜਿਹੜੇ ਲੋਕ ਸੀਗੇ ਉਹ ਆਪਸੀ ਰੰਜਿਸ਼ਬਾਜੀ ਦੇ ਵਿੱਚ ਕਿਸੇ ਦੀ ਸ਼ਿਕਾਇਤ ਕਰ ਦਿੰਦੇ ਸੀਗੇ, ਪਰੰਤੂ ਪਹਿਲੀ ਵਾਰੀ ਹੁਣ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਨੇ ਬਿਲਕੁਲ ਅੱਗੇ ਆ ਕੇ ਇਹਦੇ ਵਿੱਚ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ, ਕਿਉਂਕਿ ਇਹਦੇ ਵਿੱਚ ਬੰਦੇ ਦੀ ਜਿਹੜੀ ਆਇਡੈਂਟੀਟੀ ਹੈਗੀ ਹੈ ਉਹ ਲੋਕਲ ਪੁਲਿਸ ਨੂੰ ਜਿਹੜੀ ਸ਼ੇਅਰ ਨਹੀਂ ਕੀਤੀ ਜਾਂਦੀ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀ ਫਿਰ ਦੁਬਾਰਾ ਤੋਂ ਅਪੀਲ ਕਰਦੇ ਹਾਂ ਕਿ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਹੈਗੀ ਹੈ ਉਹਦੇ ਡਰੱਗ ਹੈਲਪਲਾਈਨ ਉੱਪਰ ਦਿੱਤੀ ਜਾਵੇ, ਜਿਸ ਦੇ ਨਾਲ ਸਾਨੂੰ ਵੀ ਕਈ ਵਾਰੀ ਜਿੱਦਾਂ ਇਹ ਸੁਖਵਿੰਦਰ ਸੁੱਖਾ ਨਾਮ ਦਾ ਵਿਅਕਤੀ ਸੀਗਾ, ਇਹਦੇ ਉੱਪਰ ਪਹਿਲਾਂ ਜਿਵੇਂ ਸੱਤ ਗ੍ਰਾਮ ਦਾ ਸਿਰਫ ਮੁਕੱਦਮਾ ਦਰਜ ਸੀਗਾ ਤੇ ਲੋਕਲ ਪੁਲਿਸ ਨੂੰ ਵੀ ਇਹਦੇ ਬਾਰੇ ਜ਼ਿਆਦਾ ਆਈਡੀਆ ਨਹੀਂ ਸੀਗਾ ਵੀ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਕੰਮ ਕਰ ਕਰ ਰਿਹਾ। ਤੇ ਜਦੋਂ ਇਹਨੂੰ ਅਰੈਸਟ ਕੀਤਾ ਗਿਆ ਤਾਂ ਇਹਦੇ ਵੱਲੋਂ ਕੋਲੋਂ ਜਿਹੜੀ ਹੈਗੀ ਹੈ ਬੜੀ ਸਰਪ੍ਰਾਈਜ਼ਿੰਗਲੀ ਪੰਜ ਸੌ ਤੇਰਾਂ ਗ੍ਰਾਮ ਹੈਰੋਇਨ ਕਮਰਸ਼ੀਅਲ ਕੁਆਂਟੀਟੀ ਦੀ ਬਰਾਮਦ ਹੋਈ ਹੈ। ਫਰਦਰ ਜਿਹੜੀ ਹੈਗੀ ਹੈ ਇਹਦੀ ਇੰਟਰੋਗੇਸ਼ਨ ਅਸੀਂ ਕਰ ਰਹੇ ਹਾਂ ਤੇ ਸਾਡੇ ਕੋਲ ਇਨਪੁਟ ਇਹਦੇ ਰਿਗਾਰਡਿੰਗ ਜਿਹੜੇ ਬੰਦੇ ਨੇ ਸਪਲਾਈ ਕੀਤੀ ਹੈ ਉਹਦੇ ਬਾਰੇ ਵੀ ਸਾਨੂੰ ਪਤਾ ਲੱਗ ਗਿਆ, ਜੋ ਅਜੇ ਇਸ ਪਲੇਟਫਾਰਮ ਤੇ ਸ਼ੇਅਰ ਮੈਂ ਨਹੀਂ ਕਰਨਾ ਚਾਹਾਂਗਾ।
ਸਰ, ਜਿੰਨੇ ਬੰਦੇ ਫੜੇ ਆ, ਕੋਈ ਇਹਨਾਂ ਦੀ ਪ੍ਰਾਪਰਟੀ ਬਾਰੇ ਵੀ ਦੇਖਿਆ ਜਾਊਗਾ?
ਡੈਫੀਨਿਟਲੀ ਜਿਹੜੇ ਕਿਉਂਕਿ ਪਹਿਲਾਂ ਵੀ ਜਿਹੜੇ ਜਿਹੜੇ ਸਾਡੇ ਕਮਰਸ਼ੀਅਲ ਦੇ ਮੁਕੱਦਮੇ ਅਸੀਂ ਦਰਜ ਕਰਦੇ ਹਾਂ ਉਹਨਾਂ ਦੇ ਵਿੱਚ ਅਸੀਂ ਪ੍ਰਾਪਰਟੀ ਫਰੀਜ਼ਿੰਗ ਦਾ ਨਾਲ ਹੀ ਸਾਡੀ ਐਫ ਆਈ ਏ ਯੂਨਿਟ ਵੱਲੋਂ ਕੰਮ ਕੀਤਾ ਜਾਂਦਾ ਤੇ ਹੁਣ ਤੱਕ ਜਿਹੜੀ ਹੈਗੀ ਹੈ ਅਸੀਂ ਅੱਠ ਕਰੋੜ ਦੇ ਕਰੀਬ ਜਿਹੜੀ ਪ੍ਰਾਪਰਟੀ ਵੀ ਫਰੀਜ਼ ਕਰਾ ਚੁੱਕੇ ਹਾਂ। ਤੇ ਇਹਦੇ ਵਿੱਚ ਜਿਹੜਾ ਸਾਡਾ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਕੀਤਾ ਗਿਆ, ਇਹਦੇ ਵਿੱਚ ਸਾਡੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਹੈਗੀ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਡੈਫੀਨਿਟਲੀ ਜਿਹੜੀ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕਰਾਈ ਜਾਊਗੀ।
ਸਰ, ਇਸ ਮਾਮਲੇ 'ਚ ਗੱਲ ਕਰੀਏ, ਹੌਟਸਪੌਟ ਮੰਨਿਆ ਹੋਇਆ ਵੀ ਖਿਲਾਫ ਜਿਹੜਾ ਹੈਗਾ, ਪਰ ਪਿਛਲੇ ਕੁਝ ਦਿਨਾਂ ਦੇ ਉੱਪਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਕੁਆਂਟੀਟੀ ਜਿਹੜਾ ਚਿੱਟਾ ਬਰਾਮਦ ਕੀਤਾ ਜਾ ਰਿਹਾ ਹੈਗਾ। ਇਸ ਪਿੱਛੇ ਕਾਰਨ ਕੀ ਹੈ? ਸਪਲਾਈ ਵੱਧ ਗਈ ਜਾਂ ਹੋਰ ਕੋਈ ਰੀਜ਼ਨ ਹੈ?
ਦੇਖੋ, ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਜਿੱਦਾਂ ਕੁਝ ਬੰਦੇ ਜਿਵੇਂ ਚੋਰੀ ਛਿਪੇ ਕੰਮ ਕਰੀ ਜਾਂਦੇ ਸੀਗੇ ਤੇ ਕਈ ਵਾਰੀ ਜਿਹੜੇ ਸਾਡੇ ਕੋਲ ਕ੍ਰਿਮੀਨਲ ਹਿਸਟਰੀ ਹੁੰਦੀ ਹੈ ਲੋਕਲ ਇੰਟੈਲੀਜੈਂਸ ਰਾਹੀਂ ਵੀ ਬੰਦੇ ਬਾਰੇ ਪਤਾ ਲੱਗ ਜਾਂਦਾ। ਪਰ ਜਿੱਦਾਂ ਜਿੱਦਾਂ ਸਮਾਂ ਬਦਲ ਰਿਹਾ, ਚੋਰ ਵੀ ਇਹ ਮਤਲਬ ਨਵੇਂ-ਨਵੇਂ ਤਰੀਕਿਆਂ ਦੇ ਨਾਲ ਜਿਹੜੀ ਹੈਗੀ ਹੈ ਉਹਦੇ ਵਾਰਦਾਤ ਨੂੰ ਅੰਜਾਮ ਦੇਣ ਦੇ ਤਰੀਕੇ ਨਵੇਂ-ਨਵੇਂ ਅਪਣਾਉਂਦਾ ਰਹਿੰਦਾ। ਤੇ ਜਿੱਦਾਂ ਇਹਦੀ ਇੰਟਰੋਗੇਸ਼ਨ ਦੇ ਵਿੱਚ ਇਹ ਸਾਹਮਣੇ ਆਇਆ ਵੀ ਇਹ ਤਕਰੀਬਨ ਦੋ ਮਹੀਨਿਆਂ ਤੋਂ ਜਿਹੜਾ ਸੀਗਾ ਇਹ ਬੰਦਾ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀਗਾ, ਤਾਂ ਅਸੀਂ ਵੀ ਬੜੇ ਸਰਪ੍ਰਾਈਜ਼ ਹਾਂ ਕਿ ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਬੰਦਾ ਲੈ ਕੇ ਆਇਆ ਤੇ ਪਹਿਲਾਂ ਇਹਦੇ ਤੇ ਸਿਰਫ ਸੱਤ ਗ੍ਰਾਮ ਦਾ ਮੁਕੱਦਮਾ ਜਿਹੜਾ ਦਰਜ ਸੀਗਾ, ਕਿਉਂਕਿ ਪਹਿਲਾਂ ਛੋਟੀ ਕੁਆਂਟੀਟੀ ਤੋਂ ਇਹਨੇ ਸ਼ੁਰੂ ਕੀਤਾ, ਹੌਲੀ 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 ਇਹਦਾ ਹੌਸਲਾ ਵੱਧ ਗਿਆ ਤੇ ਇਹ ਫਿਰੋਜ਼ਪੁਰ ਦੇ ਜਿਹੜੇ ਬੰਦੇ ਹੈਗੇ ਆ ਸਪਲਾਇਰ ਹੈਗੇ ਉਹਨਾਂ ਦੇ ਨਾਲ ਲਿੰਕਡ ਹੈਗਾ ਤੇ ਇਹਦੀ ਇੰਟਰੋਗੇਸ਼ਨ ਅਸੀਂ ਪ੍ਰੋਪਰ ਕਰਕੇ ਇਹਨੂੰ ਕਨਕਲੂਡ ਕਰਾਂਗੇ ਤੇ ਜਿਹੜੇ ਬੰਦੇ ਅੱਗੇ ਇਹਨੂੰ ਸਪਲਾਈ ਕਰ ਰਹੇ ਇਨਵੋਲਵ ਨੇ, ਕਿਉਂਕਿ ਦੇਖੋ ਇਹਦੇ ਵਿੱਚ ਪੈਸਾ ਬਿਜ਼ਨਸ ਇਹਨੂੰ ਬਣਾ ਲੈਂਦੇ ਆ ਕੁਝ ਬੰਦੇ, ਪਰ ਜਿਵੇਂ ਚੋਰ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੇ ਇੱਕ ਦਿਨ ਫੜਿਆ ਹੀ ਜਾਣਾ। ਸੋ ਇਹ ਮਿਸ ਅੰਡਰਸਟੈਂਡਿੰਗ ਹੁੰਦੀ ਬੰਦੇ ਦੀ ਵੀ ਮੈਂ ਫੜਿਆ ਨਹੀਂ ਜਾਊਂਗਾ।
ਕੀਮਤ ਕਿੰਨੀ ਕੁ ਹੈ ਜੀ ਇਹਦੀ ਜੇ ਗੱਲ ਕਰੀਏ ਤਾਂ ਜੀ ਹੈਰੋਇਨ ਦੀ
ਸਰ ਜਿਸ
ਇਹ ਜਿਹੜਾ ਹੈਗਾ ਸੁਖਵਿੰਦਰ ਸੁੱਖਾ ਹੈਗਾ, ਇਹਦੀ ਉਮਰ ਸਤਾਈ ਸਤਾਈ ਸਾਲ ਹੈ।
ਕੀਮਤ ਪੁੱਛੇ, ਕੀਮਤ ਕਿੰਨੀ ਕੁ ਹੈ?
ਦੇਖੋ ਕੀਮਤ ਜਿਹੜੀ ਹੈਗੀ ਹੈ, ਇਹ ਜਦੋਂ ਅਸੀਂ ਕੀਮਤ ਸ਼ੇਅਰ ਕਰਦੇ ਹਾਂ ਉਹਦੇ ਨਾਲ ਜਿਹੜੇ ਬਾਕੀ ਜਿਹੜੇ ਯੰਗਸਟਰ ਹੈਗੇ ਨੇ ਉਹਨਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਇਹਦੇ ਨਾਲ ਫਾਈਨੈਂਸ਼ੀਅਲ ਜਿਹੜੀ ਜੁੜੀ ਹੋਈ ਹੈ ਕੀਮਤ। ਸੋ that's why ਕਿ ਮੈਂ ਇਸ ਪਲੇਟਫਾਰਮ ਤੇ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ।
ਸਰ, ਇਸ ਮਾਮਲੇ 'ਚ ਗੱਲ ਕਰੀਏ, ਇਹਦਾ ਜਿਹੜਾ ਹੈਗਾ ਫਾਈਨੈਂਸ਼ੀਅਲੀ ਰਿਕਾਰਡ ਚੈੱਕ ਕੀਤਾ ਗਿਆ, ਕੋਈ ਪ੍ਰਾਪਰਟੀ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਵੀ ਕੋਈ ਕੋਠੀ ਕਾਠੀ ਦੀ ਉਸਾਰੀ ਕੀਤੀ ਜਾ ਰਹੀ ਸੀ?
ਸਰ ਜਿਸ ਤਰ੍ਹਾਂ ਡੀਜੀਪੀ
ਇਹਦੇ ਜਿਹੜੀ ਹੈਗੀ ਅਸੀਂ ਸਾਰੀ, ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਅਸੀਂ ਜਿਹੜੇ ਵੀ ਪਹਿਲਾਂ ਕਮਰਸ਼ੀਅਲ, ਕਿਉਂਕਿ ਜਿਹੜਾ ਅਠਾਹਠ ਐਨਡੀਪੀਐਸ ਐਕਟ ਹੈਗਾ ਮੇਨਲੀ ਇਹਦੇ ਵਿੱਚ ਜਿਹੜਾ ਕਮਰਸ਼ੀਅਲ ਕੁਆਂਟੀਟੀ ਦੇ ਅਸੀਂ ਮੁਕੱਦਮੇ ਦਰਜ ਕਰਦੇ ਹਾਂ, ਉਹਦੇ ਵਿੱਚ ਜਿਹੜੀ ਪ੍ਰਾਪਰਟੀ ਫਰੀਜ਼ ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਸੋ ਇਹਨਾਂ ਤੋਂ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਬਰਾਮਦ ਹੋਈ ਹੈ। ਅਸੀਂ ਇਹਨਾਂ ਦੀ ਆਪਣੇ ਲੈਵਲ ਪਰ ਵੀ ਤੇ ਰੈਵਨਿਊ ਰਿਕਾਰਡ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਪ੍ਰਾਪਰਟੀ ਦੀ ਜਾਂਚ ਕਰਵਾ ਰਹੇ ਹਾਂ ਤੇ ਡੈਫੀਨੇਟਲੀ ਜਿਹੜੀ ਹੈਗੀ ਇਹਨਾਂ ਦੀ, ਜਿੱਦਾਂ ਅਸੀਂ ਪਹਿਲਾਂ ਵੀ ਪ੍ਰਾਪਰਟੀ ਦੇ ਰਿਗਾਰਡਿੰਗ ਜਿਹੜੀ ਹੈਗੀ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹਨਾਂ ਦੇ ਵੀ ਅਸੀਂ ਐਕਸ਼ਨ ਲੈ ਰਹੇ ਹਾਂ, ਜਿਨ੍ਹਾਂ ਨੇ ਡਰੱਗਸ ਦੇ ਕਾਰੋਬਾਰ ਕਰਕੇ ਇਸ ਗੰਦੇ ਧੰਦੇ ਨਾਲ ਕੰਮ ਕਰਕੇ ਜਿਹੜੀ ਪ੍ਰਾਪਰਟੀ ਬਣਾਈ ਹੈ ਉਹਨਾਂ ਨੂੰ ਅਸੀਂ ਸ਼ੋਰਲੀ ਫਰੀਜ਼ ਕਰਾਵਾਂਗੇ, ਤਾਂ ਕਿ ਇੱਕ ਪਬਲਿਕ ਦੇ ਵਿੱਚ ਇੱਕ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਬੰਦਾ, ਕਿਉਂਕਿ ਕਈ ਵਾਰੀ ਅਕਸਰ ਲੱਗਦਾ ਕਿ ਇਹ ਗੁਆਂਢੀ ਨੂੰ ਲੱਗਦਾ ਕਿ ਬੰਦੇ ਨੇ ਜਿਹੜੀ ਹੈਗੀ ਹੈ ਕੰਮ ਕਰਕੇ ਦੇਖੋ ਜੀ ਇੰਨੀ ਕੰਮ ਪ੍ਰਾਪਰਟੀ ਬਣਾ ਲਈ ਹੈ ਤੇ ਆਸਾਨੀ ਨਾਲ ਨਿਕਲ ਜਾਏਗਾ। ਸੋ ਇਹ ਪਰਸੈਪਸ਼ਨ ਨੂੰ ਬਿਲਕੁਲ ਖਤਮ ਕੀਤਾ ਜਾਊਗਾ। ਜਿਹੜਾ ਵੀ ਬੰਦਾ ਇਦਾਂ ਦੇ ਕੰਮ ਤੋਂ ਕੋਈ ਜਾਇਦਾਦ ਬਣਾਊਗਾ ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ, ਜਾਇਦਾਦ ਬਿਲਕੁਲ ਕੁਰਕ ਕੀਤੀ ਜਾਊਗੀ।
ਸਰ, ਪੰਜਾਬ ਦੇ ਡੀਜੀਪੀ ਸਾਹਿਬ ਕਹਿ ਰਹੇ ਨੇ ਇੱਕ ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦਿੱਤਾ ਜਾਊਗਾ, ਪੁਲਿਸ ਨੂੰ ਵੀ ਹਦਾਇਤ ਕੀਤੀ ਗਈ ਹੈ। ਤੁਸੀਂ ਮੰਨਦੇ ਹੋ ਬਠਿੰਡੇ ਵਿੱਚ ਇੱਕ ਮਹੀਨੇ 'ਚ ਸਾਰਾ ਖਤਮ ਹੋ ਜਾਊਗਾ ਨਸ਼ਾ?
ਦੇਖੋ ਹਰੇਕ ਆਰਗੇਨਾਈਜੇਸ਼ਨ ਦਾ ਇੱਕ ਕੰਮ ਕਰਨ ਦਾ ਸਟਾਈਲ ਹੁੰਦਾ, ਜੇ ਅਸੀਂ ਆਪਣੇ ਟਾਰਗੇਟ ਵੱਡੇ ਸੈੱਟ ਕਰਾਂਗੇ ਤਾਂ ਤਾਂ ਹੀ ਅਸੀਂ ਉਹਨਾਂ ਨੂੰ ਅਚੀਵ ਕਰ ਪਾਵਾਂਗੇ। ਸੋ ਸਾਡੇ ਵੱਲੋਂ ਇੱਕ ਟਾਰਗੇਟ ਸੈੱਟ ਕੀਤਾ ਗਿਆ ਕਿ ਇਕੱਤੀ ਮਈ ਤੱਕ ਜਿਹੜਾ ਹੈਗਾ ਅਸੀਂ ਨਸ਼ੇ ਦਾ ਜਿਹੜਾ ਹੈਗਾ ਕੋਹੜ ਹੈ ਇਹਨੂੰ ਬਿਲਕੁਲ ਖਤਮ ਕਰਾਂਗੇ। ਸੋ ਡੈਫੀਨੇਟਲੀ ਅਸੀਂ ਆਪਣਾ ਹੰਡਰਡ ਪਰਸੈਂਟ ਆਪਣੀ ਫੁੱਲ ਐਫਰਟਸ ਦੇ ਨਾਲ ਜਿਹੜਾ ਹੈਗਾ ਇਸ ਆਪਰੇਸ਼ਨ ਦੇ ਵਿੱਚ ਜਿਹੜਾ ਕੰਮ ਕਰਾਂਗੇ ਤੇ ਟਰਾਈ ਕਰਾਂਗੇ ਕਿ ਜਿਹੜਾ ਇਕੱਤੀ ਮਈ ਨੂੰ ਸਾਡੀ ਜਿਹੜੀ ਡੈਡਲਾਈਨ ਹੈ ਉਸ ਨੂੰ ਅਸੀਂ ਆਪਣਾ ਟਾਰਗੇਟ ਹੈ ਜਿਹੜਾ ਨਸ਼ਾ ਖਤਮ ਕਰਨ ਦਾ ਉਹਨੂੰ ਅਚੀਵ ਕਰ ਲਈਏ।
ਇਹ ਜਿਹੜਾ ਨਸ਼ਾ ਖਰੀਦ ਕੇ ਲਿਆਉਂਦਾ ਹੈ ਜੀ, ਗਾਹਾਂ ਵੀ ਤਾਂ ਪੇਮੈਂਟ ਕਰਦਾ ਹੋਊਗਾ। ਇਹ ਇਹ ਦੋ ਨੰਬਰ 'ਚ ਪੈਸਾ ਦਿੰਦਾ ਸੀ ਜਾਂ ਅ, ਕਿਵੇਂ ਕੋਈ ਟ੍ਰਾਂਜੈਕਸ਼ਨ ਹੈ ਇਹਦੀਆਂ ਕੋਈ ਚੈੱਕ ਕੀਤਾ?
ਦੇਖੋ ਇਹਦੀ ਜਿਹੜੀ ਬੈਂਕ ਅਕਾਊਂਟਸ ਹੈਗੇ ਨੇ ਇਹਦੀ ਡਿਟੇਲ ਅਸੀਂ ਹਾਸਲ ਕਰ ਕਰ ਰਹੇ ਹਾਂ। ਜਨਰਲੀ ਜਿਹੜੀ ਹੈਗੀ ਹੈ ਇਹਦੀ ਪ- ਮੁੱਢਲੀ ਪੁੱਛਗਿੱਛ ਦੇ ਵਿੱਚ ਇਹੀ ਆਇਆ ਵੀ ਕੈਸ਼ ਰਾਹੀਂ ਜਿਹੜਾ ਹੈਗਾ ਪੇਮੈਂਟ ਰਿਸੀਵ ਕਰਦਾ ਸੀਗਾ। ਅੱਗੇ ਜਿਹੜੇ ਸਪਲਾਇਰ ਨੂੰ ਜਿੱਥੇ ਜਿਸ ਮੋਡ ਰਾਹੀਂ ਪੇਮੈਂਟ ਇਹ ਕਰਦਾ ਸੀਗਾ, ਉਹਦੇ ਬਾਰੇ ਵੀ ਇਹਨੇ ਸਾਨੂੰ ਡਿਸਕਲੋਜ਼ ਕਰ ਦਿੱਤਾ। ਸੋ ਅਸੀਂ ਉਸ ਚੀਜ਼ ਨੂੰ, ਟ੍ਰੇਲ ਨੂੰ ਫੋਲੋ ਕਰਦੇ ਹੋਏ ਉਸ ਬੰਦੇ ਨੂੰ ਜਲਦੀ ਹੀ ਗ੍ਰਿਫਤਾਰ ਕਰਾਂਗੇ।
ਸਰ, ਇੱਕ ਮਾਡਲ ਟਾਊਨ ਦੇ ਵਿੱਚ ਹੋਈ ਸੀ ਘਟਨਾ, ਬਜ਼ੁਰਗ ਦੇ ਜੋੜੇ ਤੋਂ ਲੁੱਟ ਹੋਈ ਸੀਗੀ ਹਥਿਆਰਾਂ ਦੀ ਨੋਕ ਤੇ, ਉਸ ਮਾਮਲੇ 'ਚ ਕੋਈ ਅਪਡੇਟ?
ਇੱਕ ਸਰ
ਉਹਦੇ ਵਿੱਚ ਜਿਹੜੇ ਦੋਸ਼ੀ ਸੀਗੇ, ਅਸੀਂ ਆਇਡੈਂਟੀਫਾਈ ਕਰ ਲਏ ਸੀਗੇ। ਉਹ ਕਿਸੇ ਹੋਰ ਮੁਕੱਦਮੇ ਦੇ ਵਿੱਚ ਥਾਣਾ ਤਲਵੰਡੀ ਸਾਬੋ ਦੇ ਮੁਕੱਦਮੇ ਦੇ ਵਿੱਚ ਅਰੈਸਟ ਕਰਕੇ ਜੇਲ੍ਹ ਭੇਜ ਦਿੱਤੇ ਗਏ ਸੀਗੇ। ਅਸੀਂ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਜਿਹੜੇ ਹੈਗੇ ਅਰੈਸਟ ਪਾਵਾਂਗੇ ਇਹਦੇ 'ਚ।
ਸਰ ਹੋਰ ਕੈਂਟ ਥਾਣੇ ਦੇ ਵਿੱਚ ਅੱਜ ਕ੍ਰਾਈਮ ਦੇ ਵਿੱਚ ਵੀ ਹੈਗਾ, ਕੋਈ ਠੇਕੇ ਤੋਂ ਲੁੱਟ ਹੋਈ ਹੈ, ਅਸਲਾ ਦਿਖਾ ਕੇ ਦਸ ਹਜ਼ਾਰ ਰੁਪਏ ਲੈ ਗਏ, ਉਸ ਮਾਮਲੇ 'ਚ ਕੀ ਕੀਤਾ ਜੀ?
ਇਹਦੇ ਵਿੱਚ ਜਿਹੜੀ ਇਹ ਵਾਰਦਾਤ ਹੈਗੀ, ਇਹਦੇ ਵਿੱਚ ਦੋ ਬੰਦੇ ਜਿਹੜੇ ਪ੍ਰਾਇਮਰੀਲੀ ਜਿਹੜੇ ਹੈਗੇ ਇਨਵੋਲਵ ਨੇ, ਕਿਉਂਕਿ ਸੀਸੀਟੀਵੀ ਫੁਟੇਜ ਦੇ ਵਿੱਚ ਦੋ ਬੰਦੇ ਜਿਹੜੇ ਇਨਵੋਲਵ ਆ ਰਹੇ ਨੇ। ਜਿਹੜਾ ਬੰਦਾ ਠੇਕੇ ਦੇ ਵਿੱਚ ਕੰਮ ਕਰਦਾ, ਉਸਨੇ ਵੀ ਦੋ ਬੰਦਿਆਂ ਦੀ ਸ਼ਮੂਲੀਅਤ ਬਾਰੇ ਸਾਨੂੰ ਦੱਸਿਆ। ਸੋ ਸਾਡੀਆਂ ਟੀਮਾਂ ਉਹਦੇ ਵਿੱਚ ਲੱਗੀਆਂ ਹੋਈਆਂ ਨੇ, ਸਾਡੇ ਕੋਲ ਕੁਝ ਲੀਡਸ ਹੈਗੀਆਂ ਨੇ ਤੇ ਜਲਦੀ ਹੀ ਜਿਹੜੇ ਹੈਗੇ ਨੇ ਦੋਨਾਂ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਤੇ ਸਖਤ ਕਾਰਵਾਈ ਕਰਾਂਗੇ।
ਅਸਲਾ ਉਸਲਾ ਹੈਗਾ ਸੀ ਕੋਲ?
ਇਹਦੇ ਵਿੱਚ ਜਿਹੜਾ ਕਰਿੰਦਾ ਹੈਗਾ, ਇਹ ਠੇਕੇ ਦੇ ਉੱਪਰ ਕੰਮ ਕਰਦਾ। ਸਾਢੇ ਬਾਰਾਂ ਦੇ ਕਰੀਬ ਦੋ ਬੰਦੇ ਅੰਦਰ ਆ ਕੇ ਉਹਨੂੰ ਕਰਿੰਦਾ ਦੇ ਦੱਸਣ ਮੁਤਾਬਕ ਵੀ ਉਹਨੂੰ ਅਸਲਾ ਦਿਖਾਇਆ ਉਹਨਾਂ ਨੇ। ਅਸਲਾ ਦਿਖਾ ਕੇ ਉਹਦੇ ਕੋਲ ਦਸ ਹਜ਼ਾਰ ਰੁਪਏ ਦੀ ਜਿਹੜੀ ਹੈਗੀ ਲੁੱਟ ਕੀਤੀ ਹੈ। ਸੋ ਅਸੀਂ ਮੌਕੇ ਪਰ, ਮੈਂ ਵੀ ਮੌਕੇ ਪਰ ਗਿਆ ਸੀਗਾ ਸੀ, ਸਾਡੇ ਸੀ ਆਈ ਏ ਦੀ ਟੀਮਸ ਵੀ ਮੌਕੇ ਪਰ ਆ ਗਈਆਂ ਸੀਗੀਆਂ ਤੇ ਸਾਡੇ ਕੋਲ ਕੁਝ ਲੀਡਸ ਵੀ ਆ ਗਈਆਂ ਨੇ ਤੇ ਸਾਡੀ ਕੋਸ਼ਿਸ਼ ਇਹ ਹੈਗੀ ਵੀ ਇਸ ਵਾਰਦਾਤ ਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ।
ਕਿਹੜੀ ਜਗ੍ਹਾ ਸਰ ਇਹ?
ਇਹ ਕੈਂਟ ਦੇ ਏਰੀਆ ਜਿਹੜੇ ਰਿਲਾਇੰਸ ਮਾਲ ਉਹਦੇ ਬਿਲਕੁਲ ਸਾਹਮਣੇ ਵਾਲੀ ਜਗ੍ਹਾ ਹੈ।
ਠੀਕ।
ਸਰ, ਕੁਝ ਕੁ ਬੰਦੇ ਇਸ ਤਰ੍ਹਾਂ ਦੇ ਆ ਵੀ ਅ, ਲੋਕ ਕਹਿੰਦੇ ਵੀ ਨਸ਼ਾ ਵੇਚਦੇ ਆ, ਪਰ ਉਹਨਾਂ ਤੇ ਮਾਮਲਾ ਕੋਈ ਦਰਜ ਨਹੀਂ ਹੋਇਆ। ਉਹਨੂੰ ਕਿਸ ਤਰ੍ਹਾਂ ਹੱਲ ਕੀਤਾ ਜਾਊਗਾ? ਕਿਉਂਕਿ ਲੋਕਾਂ 'ਚ ਮਾੜਾ ਅਸਰ ਪੈਂਦਾ ਜਦੋਂ ਲੋਕ ਕਹਿੰਦੇ ਵੀ ਉਹ ਵੇਚਦਾ ਵਾ, ਪਰ ਉਹਨਾਂ ਤੇ ਮਾਮਲਾ ਦਰਜ ਨਹੀਂ ਹੋਇਆ। ਔਰ ਇਹ ਵੀ ਚਰਚਾ ਰਹਿੰਦੀ ਹੈ ਵੀ ਮਾਮਲਾ ਕਿਉਂ ਨਹੀਂ ਦਰਜ ਹੋਇਆ, ਪੁਲਿਸ ਨੂੰ ਬਰਾਮਦਗੀ ਕਿਉਂ ਨਹੀਂ ਹੋਈ, ਲੋਕ ਮੂੰਹੋਂ ਮੂੰਹ ਕਹਿ ਰਹੇ ਆ ਵੀ ਇਹ ਨਸ਼ਾ ਵੇਚਦੇ ਆ।
ਬਿਲਕੁਲ, ਅਸੀਂ ਜਿਹੜੀ ਕਿਉਂਕਿ ਪਬਲਿਕ ਨੇ ਸਾਨੂੰ ਇਸ ਬਾਰੇ ਵੀ ਫੀਡਬੈਕ ਪਹਿਲਾਂ ਵੀ ਦਿੱਤੀ ਸੀਗੀ, ਉਸ ਦੇ ਰਿਗਾਰਡਿੰਗ ਅਸੀਂ ਸਿਵਲ ਦੇ ਵਿੱਚ ਕੁਝ ਟੀਮਸ ਅਸੀਂ ਲਗਾਈਆਂ ਨੇ, ਕਿਉਂਕਿ ਮੇਨਲੀ ਜਿਹੜੇ ਬੰਦੇ ਐਡਿਕਟ ਹੈਗੇ ਨੇ, ਜਦੋਂ ਨਸ਼ਾ ਲੈਣ ਆਉਂਦੇ ਆ ਤਾਂ ਅਸੀਂ ਸਿਵਲ ਦੇ ਵਿੱਚ ਟੀਮ ਡਿਪਿਊਟ ਕਰਕੇ ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਦੀ ਵੀ ਇੰਟਰੋਗੇਸ਼ਨ, ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ। ਉਹਨਾਂ ਨੇ ਵੀ ਸਾਨੂੰ ਕਈ, ਜਿੱਦਾਂ ਪਿੱਛੇ ਚੰਦਸਰ ਬਸਤੀ ਦੇ ਇੱਕ ਬੰਦੇ ਤੇ ਮੁਕੱਦਮਾ ਦਰਜ ਹੋਇਆ, ਇੱਕ ਨਵੀਂ ਬਸਤੀ ਦੇ ਵਿੱਚ ਇੱਕ ਬੰਦਾ ਸੀਗਾ, ਉਹਦੇ ਤੇ ਵੀ ਹੈਰੋਇਨ ਦੀ ਬਰਾਮਦਗੀ ਹੋਈ ਪਿਛਲੇ ਦਿਨੀ। ਸੋ ਇਹਦੇ ਵਿੱਚ ਅਸੀਂ ਜਿਹੜੀ ਮੇਨਲੀ ਪਲੈਨਿੰਗ ਹੈਗੀ ਵੀ ਜਿਹੜਾ ਬੰਦਾ ਐਡਿਕਟ ਆ ਰਿਹਾ, ਨਸ਼ਾ ਲੈਣ ਆ ਰਿਹਾ, ਉਹਨੂੰ ਅਸੀਂ ਆਇਡੈਂਟੀਫਾਈ ਕਰਕੇ ਉਹਦੀ ਪੁੱਛ ਕਰਦੇ ਹਾਂ, ਪੁੱਛਗਿੱਛ ਕਰਦੇ ਹਾਂ ਵੀ ਕਿਹੜੇ ਬੰਦੇ ਤੋਂ ਤੂੰ ਲੈਣ ਆਇਆ। ਸੋ ਜਿਹਦੇ ਬੰਦੇ ਦਾ ਨਾਂ ਦੱਸਦਾ, ਕਈ ਵਾਰੀ ਬੰਦੇ ਦੇ ਐਫ ਆਈ ਆਰ ਰਜਿਸਟਰ ਨੇ, ਕਈ ਨਵੇਂ ਬੰਦੇ ਵੀ ਇਸ ਚੀਜ਼ 'ਚ ਲੱਗੇ ਹੋਏ ਨੇ। ਸੋ ਅਸੀਂ ਉਹ ਸਟ੍ਰੈਟਜੀ ਰਾਹੀਂ ਜਿਹੜੇ ਨਵੇਂ ਬੰਦੇ ਕੰਮ ਕਰ ਰਹੇ ਨੇ, ਜਿਵੇਂ ਇਹ ਸੁਖਵਿੰਦਰ ਬੱਬੂ ਹੈਗਾ, ਇਹ ਵੀ ਪਹਿਲਾਂ ਇਹਦੇ ਤੇ ਕ੍ਰਿਮੀਨਲ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਸੋ ਸ਼ੋਰਲੀ ਜਿਹੜੀ ਹੈਗੀ ਹੈ, ਜਿੱਦਾਂ ਜਿਵੇਂ ਪਹਿਲਾਂ ਦੱਸਿਆ ਵੀ ਚੋਰ ਆਪਣੇ ਬਚਣ ਦੇ ਸੌ ਤਰੀਕੇ ਲੱਭਦਾ, ਸੋ ਉਸ ਅਕੋਰਡਿੰਗਲੀ ਜਿਹੜੀ ਹੈਗੀ ਅਸੀਂ ਵੀ ਪਲੈਨਿੰਗ ਕਰ ਰਹੇ ਹਾਂ।
ਸਰ ਜੀ, ਬਠਿੰਡਾ ਦੇ ਵਿੱਚ ਟੋਟਲ ਤੁਸੀਂ ਜਿਹੜੇ ਛੋਟੇ ਛੋਟੇ ਕੇਸ ਇਹ ਤਾਂ ਤੁਸੀਂ ਸ਼ੋਅ ਕਰ ਦਿੰਦੇ ਹੋ, ਲੇਕਿਨ ਜਿਹੜੇ ਮੇਜਰ ਸਪਲਾਇਰ ਹੈ ਉਹ ਬਠਿੰਡਾ।